ਤੁਸੀਂ ਸਭ ਨੇ ਨੋਟਿਸ ਕੀਤਾ ਹੋਣਾ ਕਿ ਅੱਜਕੱਲ ਦੀ ਜਿਹੜੀ ਜਨਰੇਸ਼ਨ ਹੋ ਰਹੀ ਹੈ, ਉਹਨਾਂ ਦੀ ਆਈਸਾਈਟ, ਅੱਖਾਂ ਦੀ ਰੋਸ਼ਨੀ ਬਹੁਤ ਜ਼ਿਆਦਾ ਤੇਜ਼ੀ ਨਾਲ ਘਟਦੀ ਹੀ ਜਾ ਰਹੀ ਹੈ। ਵੱਡਿਆਂ ਦਾ ਤਾਂ ਅਸੀਂ ਫਿਰ ਵੀ ਕਹਿ ਸਕਦੇ ਹਾਂ ਕਿ ਚਲੋ ਉਹਨਾਂ ਦੀ ਉਮਰ ਹੋ ਗਈ ਤਾਂ ਉਹਨਾਂ ਦੀ ਰੋਸ਼ਨੀ ਘਟ ਗਈ ਹੈ, ਪਰ ਅੱਜਕੱਲ ਤਾਂ ਛੋਟੇ-ਛੋਟੇ ਬੱਚੇ ਐਨਕਾਂ ਲਗਾਈ ਫਿਰਦੇ ਨੇ। ਇਹ ਸਭ ਕਿਉਂ ਹੋ ਰਿਹਾ? ਕਿਉਂਕਿ ਸਾਡਾ ਰਹਿਣ ਸਹਿਣ, ਸਾਡਾ ਖਾਣ ਪਾਣ ਬਿਲਕੁਲ ਵੀ ਸਹੀ ਨਹੀਂ ਹੈ। ਬਾਹਰ ਦੀਆਂ ਚੀਜ਼ਾਂ ਅਸੀਂ ਖਾਂਦੇ ਹਾਂ ਔਰ ਸਕਰੀਨ ਟਾਈਮ ਤਾਂ ਇੰਨਾ ਜ਼ਿਆਦਾ ਵੱਧ ਚੁੱਕਾ ਬੱਚਿਆਂ ਦੇ ਵਿੱਚ ਕਿ ਉਹ ਫੋਨ ਬਗੈਰ ਤਾਂ ਰਹਿ ਹੀ ਨਹੀਂ ਸਕਦੇ ਤੇ ਹਰ ਵੇਲੇ ਬਸ ਫੋਨ 'ਚ, ਟੀਵੀ 'ਚ ਹੀ ਵੜੇ ਰਹਿੰਦੇ ਆ। ਇਸੇ ਕਰਕੇ ਉਹਨਾਂ ਦਾ ਜਿਹੜਾ ਸਕਰੀਨ ਟਾਈਮ ਵੱਧ ਹੋਣ ਕਰਕੇ ਆਈਜ਼ ਤੇ ਬਹੁਤ ਜ਼ਿਆਦਾ ਇਫੈਕਟ ਪੈਂਦਾ, ਕਿਉਂਕਿ ਬੱਚਿਆਂ ਦੀਆਂ ਆਈਜ਼ ਤਾਂ ਬਹੁਤ ਜ਼ਿਆਦਾ ਨਾਜ਼ੁਕ ਹੁੰਦੀਆਂ ਨੇ ਤੇ ਨਜ਼ਰ ਘਟੇ ਵੀ ਕਿਉਂ ਨਾ। ਇਸ ਮੋਬਾਈਲ ਦੀ ਨੀਲੀ ਰੋਸ਼ਨੀ ਨੇ ਸੂਰਜ ਦੀ ਰੋਸ਼ਨੀ ਨੂੰ ਤਾਂ ਜਿਵੇਂ ਭੁਲਾ ਹੀ ਦਿੱਤਾ ਆ। ਬੱਚੇ ਬਾਹਰ ਬਿਲਕੁਲ ਨਿਕਲਦੇ ਹੀ ਨਹੀਂ ਹੈ, ਸਾਰਾ ਦਿਨ ਆਪਣੇ ਰੂਮ 'ਚ ਵੜੇ ਰਹਿੰਦੇ ਆ, ਅੰਦਰ ਹੀ ਬੈਠੇ ਰਹਿੰਦੇ ਆ, ਬਾਹਰ ਅੰਦਰ ਕਿਤੇ ਜਾਂਦੇ ਨਹੀਂ, ਤਾਜ਼ੀ ਹਵਾ 'ਚ ਉਹ ਰਹਿੰਦੇ ਨਹੀਂ ਤੇ ਇਸੇ ਕਰਕੇ ਉਹਨਾਂ ਦੀਆਂ ਜਿਹੜੀਆਂ ਆਈਜ਼ ਤੇ ਉਹਨਾਂ ਦੀ ਬਾਡੀ ਤੇ ਬਹੁਤ ਜ਼ਿਆਦਾ ਇਫੈਕਟ ਪੈ ਰਿਹਾ ਤੇ ਬਿਲਕੁਲ ਅਨਹੈਲਦੀ ਲਾਈਫ ਜੀ ਰਹੇ ਨੇ ਬੱਚੇ ਅੱਜ ਕੱਲ੍ਹ ਦੇ। ਪੁਰਾਣੇ ਜ਼ਮਾਨੇ 'ਚ ਬੱਚੇ ਸੀ, ਕਿੱਦਾਂ ਖੇਡਦੇ ਕੁੱਦਦੇ ਸੀ, ਟੀਵੀ ਦਾ ਉਹਨਾਂ ਨੂੰ ਪਤਾ ਹੀ ਨਹੀਂ ਸੀ, ਫੋਨਾਂ ਦਾ ਉਹਨਾਂ ਨੂੰ ਪਤਾ ਹੀ ਨਹੀਂ ਸੀ। ਹਰ ਵੇਲੇ ਬਸ ਮਿੱਟੀ ਨਾਲ ਮਿੱਟੀ ਹੋਏ ਰਹਿਣਾ, ਘੁੰਮਦੇ ਫਿਰਦੇ ਰਹਿਣਾ, ਇਹੀ ਉਹਨਾਂ ਦਾ ਜੀਵਨ ਸੀ ਤੇ ਇਸੇ ਕਰਕੇ ਉਹ ਇੰਨੇ ਹੈਲਦੀ ਸੀ। ਪਰ ਚਲੋ ਹੁਣ ਕੀ ਕਰ ਸਕਦੇ ਹਾਂ, ਕਿਸੇ ਦਾ ਲਾਈਫ ਸਟਾਈਲ ਤਾਂ ਆਪਾਂ ਚੇਂਜ ਨਹੀਂ ਕਰ ਸਕਦੇ, ਕਿਉਂਕਿ ਅੱਜ ਕੱਲ੍ਹ ਪੇਰੈਂਟਸ ਵੀ ਇੰਨੇ ਜ਼ਿਆਦਾ ਬਿਜ਼ੀ ਹੋ ਚੁੱਕੇ ਆ ਕਿ ਉਹ ਆਪਣੇ ਬੱਚਿਆਂ ਵੱਲ ਜ਼ਿਆਦਾ ਧਿਆਨ ਨਹੀਂ ਦੇ ਪਾਉਂਦੇ ਤੇ ਜਿਹੜੀਆਂ ਲੇਡੀਜ਼ ਨੇ ਉਹ ਵੀ ਵਰਕਿੰਗ ਬਣ ਚੁੱਕੀਆਂ ਨੇ। ਇਸੇ ਕਰਕੇ ਅੱਜ ਮੈਂ ਇੱਕ ਛੋਟਾ ਜਿਹਾ ਕੁਇਕ ਨੁਸਖਾ ਲੈ ਕੇ ਆਈ ਹਾਂ। ਤੁਸੀਂ ਇਹ ਕਈ ਜਗ੍ਹਾ ਤੋਂ ਸੁਣਿਆ ਵੀ ਹੋਏਗਾ, ਦੇਖਿਆ ਵੀ ਹੋਏਗਾ, ਕੋਈ ਕਿਸ ਤਰ੍ਹਾਂ ਦੱਸਦਾ, ਕੋਈ ਕਿਸ ਤਰ੍ਹਾਂ ਦੱਸਦਾ ਆ, ਪਰ ਇਹਦਾ ਬਿਲਕੁਲ ਸਹੀ ਤਰੀਕਾ ਮੈਂ ਅੱਜ ਤੁਹਾਡੇ ਨਾਲ ਸ਼ੇਅਰ ਕਰ ਰਹੀ ਹਾਂ। ਤੇ ਕਈ ਇਹਨੂੰ ਕਹਿੰਦੇ ਨੇ ਕਿ ਇੰਨੇ ਦਿਨ ਖਾ ਲਓ ਤਾਂ ਅੱਖਾਂ ਬਿਲਕੁਲ ਠੀਕ ਹੋ ਜਾਣਗੀਆਂ, ਇੰਨੇ ਦਿਨ ਖਾ ਲਓ ਤਾਂ ਅੱਖਾਂ ਠੀਕ ਹੋ ਜਾਣਗੀਆਂ ਤੇ ਹੋਰ ਵੀ ਬਹੁਤ ਕੁਝ ਦੱਸਦੇ ਆ। ਪਰ ਚਲੋ ਆਪਾਂ ਕਿਸੇ ਨਾਲ ਕੰਪੈਰੀਜ਼ਨ ਨਹੀਂ ਕਰਦੇ ਤੇ ਮੈਂ ਤੁਹਾਡੇ ਨਾਲ ਅੱਜ ਇਹ ਛੋਟੀ ਜੀ ਦਵਾਈ ਜਿਹੜੀ ਕਹਿ ਸਕਦੇ ਹੋ ਸ਼ੇਅਰ ਕਰ ਰਹੀ ਹਾਂ। ਇਹਦੇ ਨਾਲ ਬੱਚੇ ਦੀਆਂ ਆਈਜ਼ ਤੇ ਬਹੁਤ ਜਲਦੀ ਪ੍ਰਭਾਵ ਪੈਂਦਾ ਤੇ ਇਹ ਬਹੁਤ ਹੀ ਜਲਦੀ ਰਿਕਵਰ ਹੋਣ ਲੱਗ ਜਾਂਦੀ ਹੈ। ਇਸ ਦਵਾਈ ਨੂੰ, ਇਸ ਪਾਊਡਰ ਨੂੰ ਬਣਾਉਣ ਲਈ ਅਸੀਂ ਤਿੰਨ ਚਾਰ ਚੀਜ਼ਾਂ ਦਾ ਹੀ ਯੂਜ਼ ਕਰਨਾ ਜੀ ਤੇ ਇਹੀ ਚੀਜ਼ਾਂ ਦਾ ਯੂਜ਼ ਕਰਨਾ। ਇਹਦੇ ਵਿੱਚ ਅਸੀਂ ਇਕੁਅਲ ਕੁਆਂਟੀਟੀ ਦੇ ਵਿੱਚ ਬਦਾਮ ਲੈ ਲੈਣੇ ਆ, ਮਿਸ਼ਰੀ ਧਾਗੇ ਵਾਲੀ ਲੈ ਲੈਣੀ ਹੈ ਤੇ ਸੌਂਫ ਲੈਣੇ ਆ, ਥੋੜੀ ਜਿਹੀ ਅਸੀਂ ਕਾਲੀ ਮਿਰਚ ਲੈਣੀ ਹੈ। ਹੋ ਸਕੇ ਤਾਂ ਇਹਦੇ ਵਿੱਚ ਵਾਈਟ ਵਾਲੀ ਮਿਰਚ ਮਿਲਦੀ ਹੈ, ਉਹ ਵੀ ਤੁਸੀਂ ਐਡ ਕਰ ਸਕਦੇ ਹੋ। ਮੇਰੇ ਕੋਲ ਇਸ ਵਕਤ ਨਹੀਂ ਸੀ ਅਵੇਲੇਬਲ, ਤਾਂ ਮੈਂ ਉਹ ਨਹੀਂ ਐਡ ਕੀਤੀ, ਬਟ ਉਹ ਵੀ ਬਹੁਤ ਹੀ ਜ਼ਿਆਦਾ ਇਫੈਕਟਿਵ ਹੁੰਦੀ ਹੈ। ਤੇ ਮੈਂ ਇੱਥੇ ਟੋਟਲ ਚਾਰ ਇਨਗਰੀਡੀਐਂਟਸ ਯੂਜ਼ ਕਰ ਰਹੀ ਹਾਂ ਜੀ। ਤੇ ਤੁਸੀਂ ਇਹਨਾਂ ਸਾਰਿਆਂ ਨੂੰ ਸੈਪਰੇਟਲੀ ਪਹਿਲਾਂ ਡਰਾਈ ਰੋਸਟ ਕਰ ਲੈਣਾ ਆ। ਬਹੁਤ ਜ਼ਿਆਦਾ ਆਪਾਂ ਇਹਨਾਂ ਨੂੰ ਕਾਲਾ ਜਿਹਾ ਨਹੀਂ ਕਰ ਦੇਣਾ, ਜ਼ਿਆਦਾ ਰੋਸਟ ਨਹੀਂ ਕਰਨਾ। ਇਹਨਾਂ ਨੂੰ ਜਸਟ ਹਲਕਾ ਹਲਕਾ ਇੱਕ ਜਦੋਂ ਸੁਗੰਧ ਜਿਹੀ ਆਉਣ ਲੱਗ ਜਵੇ, ਜਦੋਂ ਇਹਨਾਂ ਦੇ ਵਿੱਚ ਥੋੜ੍ਹਾ ਜਿਹਾ ਫਰੈਗਰੈਂਸ ਕ੍ਰੀਏਟ ਹੋ ਜਵੇ, ਉਦੋਂ ਹੀ ਇਹਨਾਂ ਨੂੰ ਬਸ ਉਦੋਂ ਤੱਕ ਹੀ ਭੁੰਨਣਾ ਆ, ਚਾਹੇ ਉਹ ਸੌਂਫ ਹੋਣ, ਚਾਹੇ ਉਹ ਬਦਾਮ ਹੋਣ। ਬਹੁਤ ਜ਼ਿਆਦਾ ਆਪਾਂ ਇਹਨਾਂ ਨੂੰ ਨਹੀਂ ਰੋਸਟ ਕਰਾਂਗੇ। ਤੇ ਨਾਲੇ ਇਹਨਾਂ ਨੂੰ ਰੋਸਟ ਕਰਨ ਦੇ ਨਾਲ ਜਿਹੜਾ ਬਦਾਮਾਂ ਦੇ ਵਿੱਚ ਵੀ ਕਰੰਚੀਪਨ ਜਿਹਾ ਆ ਜਾਂਦਾ ਥੋੜ੍ਹਾ ਜਿਹਾ। ਤੇ ਮਿਸ਼ਰੀ ਨੂੰ ਆਪਾਂ ਅਲੱਗ ਰੱਖ ਲਾਂਗੇ। ਮਿਸ਼ਰੀ ਨੂੰ ਆਪਾਂ ਚੰਗੀ ਤਰ੍ਹਾਂ ਕੁੱਟ ਲਾਂਗੇ, ਉਹਦੇ ਵਿੱਚੋਂ ਆਪਾਂ ਧਾਗੇ ਅਲੱਗ ਕਰਕੇ ਰੱਖ ਲਾਂਗੇ। ਤੇ ਕੁਝ ਲੋਕ ਹੁੰਦੇ ਆ ਕਈ, ਮਤਲਬ ਇਹਨਾਂ ਸਾਰੀਆਂ ਚੀਜ਼ਾਂ ਨੂੰ ਇੱਕੋ ਜਿਹਾ ਕਰਕੇ ਤੇ ਪੀਸ ਲੈਂਦੇ ਨੇ ਇਕੱਠਾ ਹੀ ਇੱਕੋ ਬਲੈਂਡਿੰਗ ਜਾਰ ਦੇ ਵਿੱਚ, ਪਰ ਮੈਂ ਤਾਂ ਇਹੀ ਸੁਜੈਸਟ ਕਰਾਂਗੀ ਕਿ ਹਰੇਕ ਚੀਜ਼ ਨੂੰ ਅਲੱਗ-ਅਲੱਗ ਗ੍ਰਾਈਂਡ ਕੀਤਾ ਜਾਵੇ, ਕਿਉਂਕਿ ਹਰੇਕ ਚੀਜ਼ ਦਾ ਅਲੱਗ ਟੈਕਸਚਰ ਹੁੰਦਾ ਆ ਤੇ ਇਹਨਾਂ ਨੂੰ ਗ੍ਰਾਈਂਡ ਕਰਨ ਦਾ ਟਾਈਮ ਵੀ ਅਲੱਗ-ਅਲੱਗ ਹੁੰਦਾ ਆ। ਸੋ ਇਹਨਾਂ ਸਾਰੀਆਂ ਚੀਜ਼ਾਂ ਨੂੰ ਤੁਸੀਂ ਵਧੀਆ ਤਰ੍ਹਾਂ ਰੋਸਟ ਕਰਨ ਤੋਂ ਬਾਅਦ ਅਲੱਗ-ਅਲੱਗ ਗ੍ਰਾਈਂਡ ਕਰ ਲੈਣਾ ਆ। ਤੇ ਫਿਰ ਇਹਨਾਂ ਨੂੰ ਇੱਕ ਪਰਾਤ ਵਿੱਚ, ਥਾਲੀ ਵਿੱਚ ਜਾਂ ਕਿਸੇ ਵੱਡੇ ਬਾਉਲ 'ਚ ਪਾ ਕੇ ਇਹਨਾਂ ਨੂੰ ਚੰਗੀ ਤਰ੍ਹਾਂ ਨਾਲ ਮਸਲ ਮਸਲ ਕੇ ਮਿਕਸ ਅਪ ਕਰ ਲੈਣਾ ਆ। ਥੋੜ੍ਹਾ ਜਿਹਾ ਚਾਹੋ ਤਾਂ ਤੁਸੀਂ ਇਹਨਾਂ ਨੂੰ ਹੱਥਾਂ ਦੇ ਨਾਲ ਚੰਗੀ ਤਰ੍ਹਾਂ ਨਾਲ ਮਿਕਸ ਅਪ ਕਰੋਗੇ, ਕਿਉਂਕਿ ਜਿਹੜੀ ਮਿਸ਼ਰੀ ਹੈ ਉਹ ਗ੍ਰਾਈਂਡ ਹੋਣ ਤੋਂ ਬਾਅਦ ਕੁਝ ਕੁਝ ਉਹਦੇ ਵਿੱਚ ਡਲੀਆਂ ਜਿਹੀਆਂ ਬਣ ਜਾਂਦੀਆਂ ਨੇ ਤੇ ਉਹਨਾਂ ਨੂੰ ਆਪਾਂ ਹੱਥਾਂ ਦੇ ਨਾਲ ਪ੍ਰੈਸ ਕਰ ਲੈਂਦੇ ਆ। ਸੋ ਸਾਡਾ ਮਿਕਸਚਰ ਬਿਲਕੁਲ ਰੈਡੀ ਹੋ ਚੁੱਕਾ। ਤੁਸੀਂ ਵੇਖਿਆ ਹੋਣਾ ਮੈਂ ਕਿਸ ਤਰ੍ਹਾਂ ਨਾਲ ਇਸ ਨੂੰ ਬਣਾਇਆ। ਤੇ ਇਹਨੂੰ ਅਸੀਂ ਇੱਕ ਗਲਾਸ ਜਾਂ ਇੱਕ ਕੱਪ ਦੁੱਧ ਦੇ ਵਿੱਚ ਇੱਕ ਚਮਚ ਰੋਜ਼ ਗਰਮ ਦੁੱਧ ਵਿੱਚ, ਜਿੱਦਾਂ ਕਿ ਮੈਂ ਉਬਾਲਿਆ ਆ, ਉਹਦੇ ਵਿੱਚ ਚੰਗੀ ਤਰ੍ਹਾਂ ਇਸ ਨੂੰ ਮਿਕਸ ਅਪ ਕਰਕੇ ਘੋਲ ਕੇ ਤੇ ਰਾਤ ਨੂੰ ਸੌਣ ਲੱਗਿਆਂ ਬੱਚੇ ਨੂੰ ਜ਼ਰੂਰ ਦਿਓ। ਇਹਦੇ ਨਾਲ ਬੱਚੇ ਦੀਆਂ ਅੱਖਾਂ 'ਚ ਬਹੁਤ ਜਲਦੀ ਪ੍ਰਭਾਵ ਪੈਂਦਾ, ਬਹੁਤ ਜਲਦੀ ਉਹਦੀ ਅੱਖਾਂ ਰਿਕਵਰ ਹੋਣ ਲੱਗ ਜਾਣਗੀਆਂ। ਤੇ ਇਹਦੇ ਨਾਲ ਨਾਲ ਕੁਝ ਐਕਸਰਸਾਈਜ਼ਸ ਵੀ ਹੁੰਦੀਆਂ ਨੇ ਅੱਖਾਂ ਲਈ, ਉਹ ਵੀ ਬੱਚੇ ਨੂੰ ਜ਼ਰੂਰ ਕਰਵਾਓ ਤਾਂ ਕਿ ਤੁਹਾਡਾ ਬੱਚਾ ਜਲਦੀ ਤੋਂ ਜਲਦੀ ਆਈਜ਼ ਲਈ ਰਿਕਵਰ ਹੋ ਸਕੇ। ਹੁਣ ਤੁਸੀਂ ਇਹ ਪੁੱਛੋਗੇ ਕਿ ਇਹਨੂੰ ਕਿੰਨੀ ਕੁ ਦੇਰ ਲਈ ਖਾਣਾ ਆ, ਤਾਂ ਮੈਂ ਇਹੀ ਕਹਾਂਗੀ ਕਿ ਜੇ ਤੁਹਾਡੇ ਬੱਚੇ ਦੀ ਆਈਸਾਈਟ ਖਰਾਬ ਹੋਣੀ ਸ਼ੁਰੂ ਹੋ ਚੁੱਕੀ ਹੈ ਤਾਂ ਇਹਨੂੰ ਹਮੇਸ਼ਾ ਲਈ ਉਹਦੀ ਲਾਈਫ 'ਚ ਇਨਕਲੂਡ ਕਰ ਦਿਓ ਤੇ ਬੱਚਿਆਂ ਨੂੰ ਘੱਟ ਤੋਂ ਘੱਟ ਸਕਰੀਨ ਟਾਈਮ ਦਿਓ ਤੇ ਉਹਨਾਂ ਨੂੰ ਕੋਈ ਨਾ ਕੋਈ ਗੇਮ ਜ਼ਰੂਰ ਰਖਵਾਓ ਤਾਂ ਕਿ ਉਹ ਬਾਹਰ ਤਾਜ਼ੀ ਹਵਾ ਦੇ ਵਿੱਚ ਕੁਝ ਸਮਾਂ ਸਪੈਂਡ ਕਰ ਸਕਣ। ਹੁਣ ਮੈਨੂੰ ਦਿਓ ਇਜਾਜ਼ਤ ਜੀ, ਫਿਰ ਮਿਲਾਂਗੀ ਕਿਸੇ ਹੋਰ ਰੈਸਪੀ ਦੇ ਨਾਲ। ਤਦ ਤੱਕ ਲਈ ਬਾਏ ਬਾਏ।